ਨਾ ਲੱਭੀ ਅਵਨਾਸੀ ਸ੍ਰੇਸ਼ਟ ਕਰਨ ਡੱਖਣੇ ਮਹੱਲਾ ਪੰਜਵਾ ਜੇ ਕੁਵਤ ਅੰਗਣੇ ਹਬ ਤਰਤ ਸੁਹਾਵੀ ਹੋਏ ਹਿੱਕ ਸਕੰਤ ਬਾਹਰੀ ਮੈਂਦੀ ਬਾਤ ਨਾ ਪੁੱਛੈ ਕੋਈ ਮਹੱਲਾ ਪੰਜਵਾ ਹਬੇ ਟੋਲ ਸੁਹਾਵਣੀ ਸੋ ਬੈਠਾ ਅੰਗਣ ਮੱਲ ਪਹੀ ਨਵੰਯ ਬਿਰਥੜਾ ਜੋ ਘਰ ਆਵੇ ਚਲ ਮਹੱਲਾ ਪੰਜਵਾ ਸੇਜ ਵਸਾਈ ਕੰਤਕੂ ਕੀਆ ਹਬ ਸ਼ਿੰਗਾਰ ਇਤੀ ਮੰਜਨਾ ਸਮਾਵਈ ਜੇ ਗਲ ਪਹਿਰਾ ਹਾਰ ਪੌੜੀ ਤੂੰ ਪਾਰ ਬ੍ਰਹਮ ਪਰਮੇਸ਼ਰ ਜੂਨ ਨਾ ਆਵਹੀ ਤੂੰ ਹੁਕਮੀ ਸਾਜਹਿ ਸ੍ਰਿਸ਼ਟ ਸਾਜ ਸਮਾਵਹੀ ਤੇਰਾ ਰੂਪ ਨਾ ਜਾਈ ਲਖਿਆ ਕਿਉ ਤੁਜਹਿ ਧਿਆਵਹੀ ਤੁਹ ਸਭ ਮਹਿ ਵਰਤੈ ਆਪ ਕੁਦਰਤ ਦੇਖਾ ਵਹੀ ਤੇਰੀ ਭਗਤ ਭਰੇ ਪੰਡਾਰ ਟੋਟ ਨਾ ਆਵਹੀ ਇਹ ਰਤਨ ਜਵੇ ਹਰ ਲਾਲ ਕੀਮ ਨਾ ਪਾਵੇ ਜਿਸ ਹੋਵੈ ਆਪ ਦਿਆਲ ਤਿਸ ਸਤਗੁਰ ਸੇਵਾ ਲਾਵਹੀ ਤਿਸ ਕਦੇ ਨ ਆਵੈ ਟੋਟ ਜੋ ਹਰ ਗੁਣ ਗਾਵਹੀ ਢੱਕਣੇ ਮਹੱਲਾ ਪੰਜਵਾ ਜਾਮੂ ਪਸੇ ਹੱਠ ਮੈਂ ਪਰੀ ਮਹੀਂਜ ਨਾਲ ਹੱਬੇ ਦੁਖ ਉਲਾਹਿਮ ਨਾਨਕ ਨਦਰ ਨਿਹਾਲ ਮਹੱਲਾ ਪੰਜਵਾਂ ਨਾਨਕ ਬੈਠਾ ਭਖੇ ਵਾਉ ਲੰਮੇ ਸੇ ਵੈ ਦਰ ਖੜਾ ਪਰੀਏ ਤੂੰ ਜਾਣ ਮਹੀਂਜਾ ਸਾਉ ਜੋ ਈਸਾਈ ਮੂੰ ਖੜਾ ਮਹੱਲਾ ਪੰਜਵਾਂ ਕਿਆ ਗਲਾਇਉ ਭੂਸ਼ ਪਰ ਵੇਲ ਨਾ ਜੋਹੇ ਕੰਤ ਤੂੰ ਨਾਨਕ ਫੁੱਲਾ ਸੰਦੀਵਾੜ ਖਿੜਿਆ ਹਬ ਸੰਸਾਰ ਜਿਉ ਪੌੜੀ ਸੁਗੜ ਸੁਜਾਨ ਸਰੂਪ ਤੂੰ ਸਭ ਮਹਿ ਵਰਤਨਤਾ ਤੂੰ ਆਪੇ ਠਾਕੁਰ ਸੇਵਕੋ ਆਪੇ ਪੂਜਨਤਾ ਦਾਨਾ ਬਿਨਾ ਆਪ ਤੂੰ ਆਪੇ ਸਤਵੰਤਾ ਜਤੀ ਸਤੀ ਪ੍ਰਭ ਨਿਰਮਲਾ ਮੇਰੇ ਹਰਿ ਭਗਵੰਤਾ ਸਾਬਕ ਬ੍ਰਹਮ ਪਸਾਰ ਪਸਾਰੇ ਓ ਆਪੇ ਖੇਲਨਤਾ ਇਹੋ ਆਵਾ ਗਉਣ ਰਚਾਇਉ ਕਰ ਚੋਜ ਦੇਖਨਤਾ ਤਿਸ ਬੋੜ ਗਰਬਲਾ ਪਾਵਹੀ ਜਿਸ ਦੇਵ ਹੈ ਗੁਰਮੰਤਾ ਜੋ ਆਪ ਚਲਾਵਹਿ ਤਿਉ ਚੱਲ ਦੇ ਕਿਸ ਵਸ ਨਾ ਜਨਤਾ ਡਖਣੇ ਮਹੱਲਾ ਪੰਜਵਾ ਕੁਰਿਏ ਕੁਰਿਏ ਵੈਦਿਆ ਤਲ ਗਾੜਾ ਮਹਰੀਰ ਵੇਖੇ ਛਕੜ ਥੀਮ ਦੋ ਜਾਮ ਖਸਨ ਦੋ ਪੇਰਾ ਮਹੱਲਾ ਪੰਜਵਾਂ ਸੱਚ ਜਾਣੈ ਕੱਚ ਵੈਦਿਓ ਤੂੰ ਆਗੂ ਆਗੇ ਸਲਵੇ ਨਾਨਕ ਆਤ ਸੜੀ ਮਾਂਜ ਨੈਣੂ ਵਿਆਹ ਧਲ ਪੱਬਣਿਓ ਜੁਮਿਓ ਮਹੱਲਾ ਪੰਜਵਾਂ ਪੋਰੇ ਪੋਰੇ ਰੂਹੜੇ ਸਿ ਵਿੰਦੇ ਆਨਕ ਮੁੱਦਤ ਪਈ ਚਰਾਣੀਆਂ ਫਿਰ ਕੱਡੂ ਆਵੇ ਰੋਤਾ ਪਾਉੜੀ ਤੁਧ ਰੂਪ ਨਾ ਰੇਖਿਆ ਜਾਤ ਤੂੰ ਵਰਨਾ ਬਾਹਰਾ ਇਹ ਮਾਨਸ ਜਾਣਹਿ ਦੂਰ ਤੂੰ ਵਰਤਹਿ ਜਾਹਰਾ ਤੂੰ ਸਭ ਕਟ ਭੋਗਹਿ ਆਪ ਤੁਦ ਲੇਪ ਨਾ ਲਹਰਾ ਤੂੰ ਪੁਰਖ ਅਨੰਦੀ ਅਨੰਤ ਸਭ ਜੋਤ ਸਮਾਹਰਾ ਤੂੰ ਸਭ ਦੇਵਾ ਮਹਦੇਵ ਪਦਾਤੇ ਨਰਹਰਾ ਕਿਆ ਆਰਾਦੇ ਜਿਹਵਾ ਇਕ ਤੂੰ ਅਬ ਨਾਸੀ ਅਪਰਪਰਾ ਜਿਸ ਮੇ ਲਹਿ ਸਤਗੁਰ ਆਪ ਤਿਸਕੇ ਸਭ ਕਉ ਲਤਰਾ ਸੇਵਕ ਸਭ ਕਰ ਦੇ ਸੇਵ ਧਰ ਨਾਨਕ ਜਨ ਤੇਰਾ ਡੱਖਣੇ ਮਹੱਲਾ ਪੰਜਵਾਂ ਗਹਿ ਡਰੜਾ ਤ੍ਰਿਣ ਛਾਇਆ ਗਾਫਲ ਜਲੇ ਉਹ ਭਾਹਿ ਜਿਨਾਂ ਭਾਗ ਮਥਾੜੈ ਤਿੰਨ ਉਸਤਾਦ ਪਨਾਹੀ ਮਹੱਲਾ ਪੰਜਵਾਂ ਨਾਨਕ ਪੀਠਾ ਪੱਕਾ ਸਾਜਿਆ ਤਰਿਆ ਆਣ ਮੌਜੂਦਾ ਬਾਜੂ ਹੋਂ ਸਤ ਗੁਰੇ ਆਪਣੇ ਬੈਠਾ ਝਾਕ ਦਰੂਦਾ ਮਹੱਲਾ ਪੰਜਵਾਂ ਨਾਨਕ ਪੁਸਰੀਆਂ ਪਕਾਈਆਂ ਪਾਇਆਂ ਖਾਲੇ ਮਾਹੀ ਜਿਨਨੀ ਗੁਰੂ ਮਨਾਇਆ ਰਾਜ ਰਾਜ ਸੇ ਖਾਹੇ ਪੌੜੀ ਤੁਦ ਜਾ ਕੇ ਮੈਂ ਖੇਹਲਰ ਚਾਇਆ ਵਿੱਚ ਹੋਂ ਮੈਂ ਪਾਇਆ ਏਕ ਮੰਦਰ ਪੰਜ ਚੋ ਰਹਿ ਹੈ ਨਿਤ ਕਰਹਿ ਬੁਰਿਆਈਆਂ ਦਸ ਨਾਰੀ ਇੱਕ ਪੁਰਖ ਕਰ ਦਸੇ ਸਾਦ ਲੁਭਾਈਆਂ ਏਨ ਮਾਇਆ ਮੋਹਣੀ ਮੋਹੀਆ ਨਿਤ ਫਿਰਹਿ ਪਰਮਾਈਆ ਹਾਠਾ ਦੂਹੈਂ ਕੀਤੀਓ ਸਿਵ ਸਖਤ ਵਰਤਾਈਆ ਸਿਵੇ ਅੱਗੇ ਸਕਤੀ ਹਾਰਿਆ ਏਵਹਿ ਹਰ ਭਾਈਆ ਇੱਕ ਵਿੱਚੋਂ ਹੀ ਤੁਧ ਰਖਿਆ ਜੋ ਸਤ ਸੰਗ ਮਲਾਈਆ ਜਲ ਵਿੱਚੋ ਬਿੰਬ ਉਠਾਲਿਓ ਜਲ ਮਾਹੀ ਸਮਾਈਆ ਢਕਣੇ ਮਹੱਲਾ ਪੰਜਵਾਂ ਅਗਾਹਾ ਕੂਤਰਾੰਗ ਪਿੱਛਾ ਫੇਰਨਾ ਮੋਹੜੜਾ ਨਾਨਕ ਸਿਜਜ ਅਵੇਹਾ ਵਾਰ ਬਹੜ ਨਾ ਹੋਈ ਜਨਮੜਾ ਮਹੱਲਾ ਪੰਜਵਾਂ ਸੱਜਣ ਮੈਂਦਾ ਚਾਈਆ ਹਬ ਕਹੀ ਨਾਮੇ ਤ ਹਬੇ ਜਾਣਨੇ ਆਪਣਾ ਕਹੀ ਨਾ ਠਾਹੇ ਚਿਤ ਮਹੱਲਾ ਪੰਜਵਾਂ ਗੁਜੜਾ ਲਦਮ ਲਾਲ ਮੱਥੈ ਹੀ ਪ੍ਰਗਟ ਥਿਆ ਸੋਈ ਸਹਾਵਾ ਥਾਨ ਜਿੱਥੈ ਪਰੀਏ ਨਾਨਕ ਜੀ ਤੂੰ ਉੱਠਿਆ ਪੌੜੀ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਸੰਦਾ ਤੁਧ ਸਭ ਕਿਛ ਮੈਨੂੰ ਸੌਪਿਆ ਜਾਂ ਤੇਰਾ ਬੰਦਾ ਲਖਮੀ ਟੂਟ ਨਾ ਆਵੇਈ ਖਾਏ ਖਰਚ ਰਹੰਦਾ ਲਖ ਚੌਰਾਸੀ ਮੇਦਨੀ ਸਭ ਸੇਵ ਕਰਨ ਦਾ ਇਹ ਵੈਰੀ ਮਿੱਤਰ ਸਭ ਕੀਤਿਆ ਨਹਿ ਮੰਗੇ ਮੰਦਾ ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ ਸਭੇ ਕਾਜ ਸਵਾਰਿਆ ਜਾਂ ਤੁਧ ਪਾਵਨ ਦਾ ਡੱਕਣੇ ਮਹੱਲਾ ਪੰਜਵਾ ਦੇਖਣ ਕੋ ਮੁਸਤਾਕ ਮੁੱਖ ਕਜਿਆ ਤਾ ਤਣੀ ਫਿਰਦਾ ਕਿਤੈ ਹਾਲ ਜਾਂ ਦਿੱਠਮ ਤਾ ਮਨ त्राਪਿਆ ਮਹੱਲਾ ਪੰਜਵਾ ਦੁਖੀਆ ਦਰਦ ਕਣੀ ਵੇਦਨ ਜਾਣੇ ਤੂੰ ਤਣੀ ਜਾਣਾ ਲਖ ਭਵੇ ਪਰੀ ਦੇਖੰਦੋ ਤਾਂ ਜੀਵ ਸਾਂ ਮਹੱਲਾ ਪੰਜਵਾ ਤਹੰਦੀ ਜਾਏ ਕਰਹਾਰ ਵੈਣ ਵਹੰਦੇ ਮੈਂ ਦਿੱਠਿਆ ਸੇਹੀ ਰਹੇ ਅਮਾਨ ਜਿਨਾਂ ਸਤਗੁਰੂ ਭੇਟਿਆ ਪੌੜੀ ਜਿਸਨਾਂ ਤੇਰੀ ਭੁੱਖ ਹੈ ਤਿਸ ਦੁੱਖ ਨਾ ਵਿਆਪੈ ਜਿਨ ਜਨ ਗੁਰਮੁਖ ਬੁੱਝਿਆ ਸੋ ਚਹੁ ਕੁੰਡੀ ਜਾਪੈ ਜੋ ਨਰ ਉਸ ਕੀ ਸਰਣੀ ਪਰੈ ਤਿਸ ਕੰਬਹਿ ਪਾਪੈ ਜਨਮ ਜਨਮ ਕੀ ਮਲ ਉਤਰੈ ਗੁਰ ਧੂੜੀ ਨਾਪੈ ਜਿਨ ਹਰਿ ਬਾਣਾ ਮੰਨਿਆ ਤਿਸ ਸੋਗ ਨਾ ਸੰਤਾਪੈ ਹਰ ਜੀਓ ਤੂੰ ਸਭਨਾ ਕਾਮਿਤ ਹੈ ਸਭ ਜਾਣੈ ਆਪੈ ਐਸੀ ਸੋਭਾ ਜਨੈ ਕੀ ਜੇ ਵਡਹਰ ਪਰਤਾਪੈ ਸਭ ਅੰਤਰ ਜਨ ਵਰਤਾਇ ਹਰ ਜਨ ਤੇ ਜਾਪੈ ਡੱਖਣੇ ਮਹੱਲਾ ਪੰਜਵਾਂ ਜਿਨ੍ਹਾਂ ਪਿਛੈ ਹੋ ਗਈ ਸੇ ਮੈਂ ਪਿਛੈ ਪੀਰ ਵਿਆਸ ਜਿਨ੍ਹਾਂ ਕੀ ਮੈਂ ਆਸੜੀ ਤਿਨਾ ਮਹੀਂਜੀ ਆਸ ਮਹੱਲਾ ਪੰਜਵਾਂ ਗਿੱਲੀ ਗਿੱਲੀ ਰੋਡੜੀ ਪੌਂਦੀ ਭਵ ਪਾਵੇ ਆਏ ਜੋ ਬੈਠੇ ਸੇ ਫਾਥਿਆ ਉਭਰੇ ਭਾਗ ਮਥਾਏ ਮਹੱਲਾ ਪੰਜਵਾ ਦਿੱਤਾ ਹਬ ਮਝਾਏ ਖਾਲੀ ਕੋਈ ਨਾ ਜਾਣੀ ਐ ਐ ਸਖੀ ਭਾਗ ਮਥਾਏ ਜਿੰਨੀ ਮੇਰਾ ਸੱਜਣ 라ਵੇ ਆ ਪੌੜੀ ਹਉ ਢਾਡੀ ਦਰਗੁਣ ਗਾਮ ਦਾ ਜੇ ਹਰ ਪ੍ਰਭ ਪਾਵੇ ਪ੍ਰਭ ਮੇਰਾ ਥਿਰਥਾਵਰੀ ਹੋਰੇ ਆਵੇ ਜਾਵੇ ਸੋ ਮੰਗਾ ਦਾਨ ਗੁਸਾਈਆਂ ਜਿਤ ਭੁੱਖ ਲਹਿ ਜਾਵੇ ਪ੍ਰਭ ਜੀਓ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੇ ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੇ ਪ੍ਰਭ ਦੇਖਦਿਆਂ ਦੁੱਖ ਭੁੱਖ ਗਈ ਢਾਡੀ ਕੋ ਮੰਗਣ ਚੇਤਨਾ ਆਵੇ ਸਭੇ ਇੱਛਾ ਪੂਰੀਆਂ ਲਾਗ ਪ੍ਰਭ ਕਹਿ ਪਾਵੇ ਹਉ ਨਿਰਗੁਣ ਧਾੜੀ ਬਖਸ਼ਿਓਨ ਪ੍ਰਭਪੁਰਖ ਵੇਦ ਆਵੇ ਢਖਣੇ ਮਹੱਲਾ ਪੰਜਵਾਂ ਜਾਂ ਛੁੱਟੇ ਤਾਂ ਖਾਕ ਤੂੰ ਸੁਣੀ ਕੰਤ ਨਾ ਜਾਣਹੀਂ ਦੁਰਜਨ ਸੇਤੀ ਨੇਹੋ ਤੂੰ ਕਹਿ ਗੁਣ ਹਰ ਰੰਗ ਮਾਨਹੀਂ ਮਹੱਲਾ ਪੰਜਵਾਂ ਨਾਨਕ ਜਿਸ ਬਿਨ ਘੜੀ ਨਾ ਜੀਵਣਾ ਵਿਸਰੇ ਸਰੈ ਨਾ ਬਿੰਦ ਤੇਸ ਸਿਉ ਕਿਉ ਮਨ ਰੂਸੀਐ ਜਿਸੈ ਹਮਾਰੀ ਕਿੰਦ ਮਹੱਲਾ ਪੰਜਵਾ ਰਤੇ ਰੰਗ ਭਾਰ ਬ੍ਰਹਮ ਕੈ ਮਨ ਪਾਨ ਅਤ ਗੁਲਾਲ ਨਾਨਕ ਵਿਣ ਨਾਮੈ ਆਨੂੰਦਿਆ ਜਿੱਤੀ ਹੋਰ ਖਿਆਲ ਪਵੜੀ ਹਰ ਜਿਓ ਜਾ ਤੂੰ ਮੇਰਾ ਮਿੱਤਰ ਹੈ ਤਾਂ ਕਿਆ ਮੈਂ ਕਾੜਾ ਜਿੰਨੀ ਠੱਗੀ ਜਗ ਠੱਗਿਆ ਸੇ ਤੁਦ ਮਾਰ ਨਿਵਾੜਾ ਗੁਰ ਭਉ ਜਲ ਪਾਰ ਲੰਘਾਇਆ ਜਿੱਤਾ ਪਾਵੜਾ ਗੁਰਮਤੀ ਸਭ ਰਸ ਭੋਗਦਾ ਵੱਡਾ ਆਖਾੜਾ ਸਭ ਇੰਦਰੀਆਂ ਵਸ ਕਰ ਦਿੱਤੀਓ ਸਤਵੰਤਾ ਸਾੜਾ ਜਿਤ ਲਾਇਨ ਤਿੱਤੇ ਲਗਦੀਆਂ ਨਾ ਖਿੰਚੋ ਤਾੜਾ ਜੋ ਇੱਛੀ ਸੋ ਫਲ ਪਾਏਂਦਾ ਗੁਰੇ ਅੰਦਰ ਵੜਾ ਗੁਰੂ ਨਾਨਕ ਤੁਠਾ ਭਾਈ ਰਹੋ ਹਰ ਵਸ ਦਾ ਨੇੜਾ ਦਖਨੇ ਮਹੱਲਾ ਪੰਜਵਾ ਜਾਂ ਮੂੰ ਆਵਹਿ ਚਿੱਤ ਤੂੰ ਤਾਂ ਹੱਬੇ ਸੁਖ ਲਹਾਉ ਨਾਨਕ ਮਨ ਹੀ ਮੰਜ ਰੰਗਾਵਲਾ ਪਰੀ ਤਿਹ ਜਾਣਾਉ ਮਹੱਲਾ ਪੰਜਵਾ ਕੱਪੜ ਭੋਗ ਵਕਾਰ ਇਹ ਹੱਬੇ ਹੀ ਸ਼ਹਿਰ ਖਾਤ ਲੜਿੰਦਾ ਤਨ ਕੀ ਜੋ ਰੱਤੇ ਦੀਦਾਰ ਮਹੱਲਾ ਪੰਜਵਾ ਕਿਆ ਤਕਹਿ ਵਿਆਪਾਸ ਤਾਰੇ ਹੀ ਯਾੜੇ ਇੱਕ ਆਧਾਰ ਕੀਓ ਸੰਤਨ ਕੀ ਰੇਣ ਜਿਤ ਲੱਭੀ ਸੁਖ ਦਾ ਤਾਰ ਪੌੜੀ ਵਿਣ ਕਰਮਾ ਹਰ ਜੀਓ ਨਾ ਪਾਈਐ ਬਿਨ ਸਤ ਗੁਰ ਮਨੁਆ ਨਾ ਲੱਗੈ ਧਰਮ ਕੀ ਰਾਹ ਕਲ ਅੰਦਰੀ ਇਹੋ ਪਾਪੀ ਮੂਲ ਨਾ ਤੱਗੈ ਇਹ ਕਰ ਕਰੇ ਸੋ ਇਹ ਕਰ ਪਾਏ ਇੱਕ ਘੜੀ ਮੋਹਤ ਨਾ ਲੱਗੈ ਚਾਰੇ ਯੁਗ ਮੈਂ ਸੋਧਿਆ ਵਿਣ ਸੰਗਤ ਅਹੰਕਾਰ ਨਾ ਭਗੈ ਹਉਮੈ ਮੂੜ ਨਾ ਛਟੈ ਵਿਣ ਸਾਧੂ ਸਤ ਸੰਗੈ ਤਿਚਰਥਾ ਨ ਪਾਵੇ ਜਿ ਚਰ ਸਾਹਿਬ ਸਿਉ ਮਨ ਭੰਗੈ ਜਿਨ ਜਨ ਗੁਰਮਖ ਸੇਵਿਆ ਤਿਸ ਘਰ ਦੀ ਬਾਣ ਅਪਗੈ ਹਰਿ ਕਿਰਪਾ ਤੇ ਸੁਖ ਪਾਇਆ ਗੁਰ ਸਤ ਗੁਰ ਚਰਨੀ ਲੱਗੈ ਡੱਖਣੇ ਮਹੱਲਾ ਪੰਜਵਾ ਲੋੜੀਂਦੋ ਹਬ ਜਾਏ ਸੋ ਮੀਰਾ ਮੇਰਨ ਸਿਰ ਹਟ ਮੰਝਾ ਹੂ ਸੋ ਧਣੀ ਚੌਂਦੋ ਮੁਖ ਅਲਾਏ ਮਹੱਲਾ ਪੰਜਵਾ ਮਾਨਕੂ ਮੋਹੇ ਮਾਉ ਦਿਨਾਂ ਧਣੀ ਅਪਾਏ ਹਿਆਉ ਮਹਿੰਜਾ ਠੰਡੜਾ ਮੁਖ ਹੋਂ ਸੱਚ ਅਲਾਏ ਮਹੱਲਾ ਪੰਜਵਾ ਮੂਥਿਆਉ ਸੇਜ ਨੈਣਾ ਪਰੀਵ ਸ਼ਾਵਣਾ ਜੇ ਦੇਖਾ ਇੱਕ ਵਾਰ ਤਾਂ ਸੁਖ ਕੀ ਮਾਹੂ ਬਾਹਰੇ ਪੌੜੀ ਮਨ ਲੋਚੈ ਹਰ ਮਿਲਣ ਕੋ ਕਿਉ ਦਰਸ਼ਨ ਪਾਈਆ ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੁਲਾਈਆ ਮੈਂ ਚਾਰੇ ਕੁੰਡਾ ਪਾਲੀਆਂ ਤੁਧ ਜੇ ਵੜ ਨਾ ਸਾਈਆਂ ਮੈਂ ਦਸਿਓ ਹੋ ਮਾਰਗ ਸੰਤੋ ਕਿਉ ਪ੍ਰਭੂ ਮੇ ਲਾਈਆ ਮਨ ਅਰਪਿਓ ਹਉ ਮੈਂ ਤਜੋ ਇਤਪੰਤ ਜਲਾਈਆ ਨਿਤ ਸੇਵਿਓ ਸਾਹਿਬ ਆਪਣਾ ਸਤ ਸੰਗ ਮਲਾਈਆ ਸਬੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆ ਤਦ ਜੇਵੜ ਹੋਰਨਾ ਸੁਜਈ ਮੇਰੇ ਮਿੱਤਰ ਗੁਸਾਈਆ ਰੱਖਣੇ ਮਹੱਲਾ ਪੰਜਵਾ ਮੂਤਿਆ ਤਖਤ ਪੀਰੀ ਮਹਿੰਜੇ ਪਾਤਸ਼ਾ ਪਾਵ ਮਲਾਵੇ ਕੋਲ ਕਮਲ ਜਿਵੈ ਬਿਗਸਾਮ ਦੋ ਮਹੱਲਾ ਪੰਜਵਾ ਪਿਰੀਆਂ ਸੰਧੜੀ ਭੁਖ ਮੂਲਾਵਣthi ਵਿਤਰਾਂ ਜਾਨ ਮਠਾਈ ਇਕ ਬੇਈ ਪੀੜੇ ਨਾ ਹਟੈ ਮਹੱਲਾ ਪੰਜਵਾ ਠੱਗਾ ਨੀ ਹੋ ਮਤ ਰੋੜ ਜਾਨ ਗੰਧਰ ਬਾ ਨਗਰੀ ਸੁਖ ਘਟਾਉ ਡੂਏ ਇਸ ਬੰਧਾਣੂ ਘਰ ਕਣੇ ਪੌੜੀ ਅਕਲ ਕਲਾ ਨਹਿ ਪਾਈਐ ਪ੍ਰਭ ਅਲਖ ਅਲੇਖੰ ਖਟ ਦਰਸ਼ਨ ਭ੍ਰਮਤੀ ਫਿਰਹਿ ਨਹਾ ਮਿਲੀਐ ਭੇਖੰ ਵਰਤ ਕਰਹਿ ਚੰਦਰਾਇਣਾ ਸੇਕਿਤੈ ਨਾ ਲੇਖੰ 베ਦ ਪੜਹਿ ਸੰਪੂਰਨਾ ਤਤਸਾਰ ਨਾ ਭੇਖੰ ਤਿਲਕ ਕੱਢਹਿ ਇਸ਼ਨਾਨ ਕਰ ਅੰਤਰ ਕਾਲੇ ਕੰ ਭੇਖੀ ਪ੍ਰਭੂ ਨਾ ਲੱਭੈ ਵਿਣ ਸੱਚੀ ਸਿੱਖੰ ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀ ਦੇਖੰ ਡਖਣੇ ਮਹੱਲਾ ਪੰਜਵਾਂ ਸੋ ਨਿਵਾਹੁ ਗੱਡ ਜੋ ਚਲਾਉ ਨਾ ਥੀਐ ਕਾਰ ਕੂੜਾ ਵੀ ਛੱਡ ਸੰਮਲ ਸੱਚ ਧਣੀ ਮਹੱਲਾ ਪੰਜਵਾਂ ਹਬਸਮਾਣੀ ਜੋਤ ਜੋ ਜਲ ਘਟਾਉ ਚੰਦਰਮਾ ਅਰਗਟ ਥੀ ਆਇ ਆਪ ਨਾਨਕ ਮਸਤਕ ਲਿਖਿਆ ਮਹੱਲਾ ਪੰਜਵਾਂ ਮੁਖ ਸੁਹਾਵੇ ਨਾਮ ਚੋ ਆਠ ਪਹਿਰ ਗੁਣ ਗਾਓ ਨਾਨਕ ਦਰਗਾਹ ਮੰਨਿਐ ਮਿਲੀ ਨਥਾ ਵੇ ਥਾਉ ਪੌੜੀ ਬਾਹਰ ਭੇਖ ਨਾ ਪਾਈਐ ਪ੍ਰਭ ਅੰਤਰ ਜਾਮੀ ਇਕ ਸਹਾਰਗੀਓ ਬਾਹਰੀ ਸਭ ਫਿਰੈ ਨਿਕਾਮੀ ਮਨ ਰਤਾ ਕਟੰਭ ਸਿਓ ਨਿਤ ਗਰਭ ਫਿਰਾਮੀ ਫਿਰੈ ਗਮਾਨੀ ਜਗ ਮਹਿ ਕਿਆ ਗਰ ਬਹਿਦਾਮੀ ਚਲਦਿਆ ਨਾਲ ਨਾ ਚੱਲਈ ਕਿਨ ਜਾਏ ਬਿਲਾਮੀ ਵਿਚਰਦੇ ਫਿਰਹਿ ਸੰਸਾਰ ਮਹਿ ਹਰ ਜੀ ਹੋ ਕਾਮੀ ਕਰਮ ਖੁੱਲਾ ਗੁਰ ਪਾਇਆ ਹਰ ਮਿਲਿਆ ਸਵਾਮੀ ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੀ ਡੱਕਣੇ ਮਹੱਲਾ ਪੰਜਵਾਂ ਮੁਖੋਂ ਅਲਾਏ ਹਬ ਮਰਨ ਪਛਾਣੰਦੋ ਕੋਈ ਨਾਨਕ ਤਿੰਨਾ ਖਾਕ ਜਿੰਨਾ ਯਕੀਨਾ ਹਿਕ ਸਿਉ ਮਹੱਲਾ ਪੰਜਵਾਂ ਜਾਣ ਵਸੰਦੋ ਮਾਂਝ ਪਛਾਣੋ ਕੋ ਹਿਕੜੋ ਤੈ ਤਨ ਪਰਦਾ ਨਾਹੀ ਨਾਨਕ ਜੈ ਗੁਰ ਭੇਟਿਆ ਮਹੱਲਾ ਪੰਜਵਾਂ ਮਤੜੀ ਕਾਂਢਕ ਆਹ ਪਾਮ ਤਵੰਦੋ ਪੀਵਸਾ ਮੂ ਤਨ ਪ੍ਰੇਮ ਅਥਾਹ ਪਸਣ ਕੂ ਸੱਚਾ ਧਣੀ ਪੌੜੀ ਨਿਰਪੋ ਨਾਮ ਵਸਾਰਿਆ ਨਾਲ ਮਾਇਆ ਰਚਾ ਹਾਵੇ ਜਾਏ ਪੁਵਾਈ ਐ ਬਹੁ ਜੋਨੀ ਨੱਚਾ ਬਚਨ ਕਰੇ ਤੈ ਖਿਸਕ ਜਾਏ ਬੋਲੇ ਸਬ ਕੱਚਾ ਅੰਦਰੋ ਹੋ ਥੋਥਾ ਕੂੜਿਆਰ ਕੂੜੀ ਸਬ ਖੱਚਾ ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ ਮਾਰਿਆ ਸੱਚੇ ਪਾਤਸ਼ਾਹ ਵੇਖ ਤੁਰ ਕਰਮਚਾ ਜਮਦੂਤੀ ਐ 헤ਰੀਆ ਦੁਖ ਹੀ ਮਹ ਪਚਾ ਕੁਹਾਤ ਪਾਵਸ ਧਰਮ ਕਾ ਨਾਨਕ ਦਰ ਸੱਚਾ ਢਖਣੇ ਮਹੱਲਾ ਪੰਜਵਾਂ ਪਰਭਾਤੀ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਇ ਜਨਮ ਮਰਨ ਮਲੇ ਉਤਰੈ ਸੱਚੇ ਕੇ ਗੁਣ ਗਾਏ ਮਹੱਲਾ ਪੰਜਵਾਂ ਦੇਹ ਅੰਧਾਰੀ ਅੰਦ ਸੁਣੀ ਨਾਮ ਵਿਹੂਣੀਆਂ ਨਾਨਕ ਸਫਲ ਜਨਮ ਜੈ ਕਟਵੁੱਟਾ ਸੱਚ ਤਣੀ ਮਹੱਲਾ ਪੰਜਵਾਂ ਲੋਣ ਲਲੋਈ ਡਿਠ ਪਿਆਸ ਨਾ ਬੁੱਜੈ ਮੂ ਘਣੀ ਨਾਨਕ ਸੇ ਅੱਖਣੀਆਂ ਬਿਆਨ ਜਿਨਨੀ ਦਸੰਦੋ ਮਾਪਿਰੀ ਪੌੜੀ ਜਿਨ ਜਨ ਗੁਰਮੁਖ ਸੇਵਿਆ ਤਿੰਨ ਸਭ ਸੁਖ ਪਾਈ ਉਹ ਆਪ ਤਰਿਆ ਕਟੰਬ ਸਿਓ ਸਭ ਜਗਤ ਤਰਾਈ ਓ ਨ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ ਪੋਨ ਛੱਡੇ ਲਾਲਚ ਦੁਨੀ ਕੀ ਅੰਤਰ ਲਿਵ ਲਾਈ ਉਸ ਸਦਾ ਸਦਾ ਘਰ ਆਨੰਦ ਹੈ ਹਰ ਸਖਾ ਸਹਾਈ ਪੋਨ ਵੈਰੀ ਮਿੱਤਰ ਸਮ ਕੀਤਿਆ ਸਭ ਨਾਲ ਸੁਪਾਈ ਹੋਆ ਉਹੀ ਅਲ ਜਗ ਮਹਿ ਗੁਰ ਗਿਆਨ ਜਪਾਈ ਪੂਰਬ ਲਿਖਿਆ ਪਾਇਆ ਹਰ ਸਿਉ ਬਣਾਈ ਡੱਖਣੇ ਮਹ